Hi, welcome to F4 India. My name is Samar Sandhu, and today we will talk about CSPA and Child Status Protection Act, and some people call it CSPA. Well, this law is very confusing and complicated. So today I'm gonna make this video in Punjabi language, and but very soon I'll make it in a Hindi, English and Gujarati as. So let's talk about CSPA. This actually came in August 6, 2002, just to prevent children from aging out due to delays in visa processing and USCIS backlog. So CSPA applies to various immigrant categories included, family-based immigration, you all know IR category under 21, F1, F2A, F2B, F3, and F4. Even the children of employment-based immigrants like EB categories, even DV winners, and also include refugees. Well, the categories not covered by a CSPA is like one is children of US citizen in F4 who aged out from the IRs and children in K1, K2 fiancé visa category. ਕਿ CSPA ਕਿਹਨਾਂ ਤੇ ਇੰਪਲੀਮੈਂਟ ਹੁੰਦਾ ਹੈ ਤੇ ਕਿਹੜੇ ਇਸ ਕੈਟਾਗਰੀ ਦੇ ਵਿੱਚ ਜਿਨ੍ਹਾਂ ਤੇ ਇੰਪਲੀਮੈਂਟ ਨਹੀਂ ਹੁੰਦਾ ਹੈਗਾ। ਸੋ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਦਾ ਕਿ ਇਹ ਬਹੁਤ ਕਨਫਿਊਜ਼ਿੰਗ ਤੇ ਕੰਪਲਿਕੇਟਡ ਹੈ, ਬਟ ਵੀ ਟਰਾਈਡ ਕਿ ਅਸੀਂ ਇਹਨੂੰ ਬਹੁਤ ਸਿੰਪਲ ਤਰੀਕੇ ਨਾਲ ਆਪਣੀ ਵੈਬਸਾਈਟ ਤੇ ਇੱਕ ਕੈਲਕੂਲੇਟਰ ਦੀ ਹੈਲਪ ਨਾਲ ਮੈਂ ਤੁਹਾਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ, because ਮੈਨੂੰ ਬਹੁਤ ਸਾਰੀਆਂ ਕਾਲਸ ਆਉਂਦੀਆਂ, ਬਹੁਤ ਸਾਰੀਆਂ emails daily. I receive like more than 10 to 15 calls and emails, and ਖਾਸ ਕਰ ਪੰਜਾਬ ਤੋਂ, ਹਰਿਆਣੇ ਤੋਂ, ਸਾਰੇ ਜਗ੍ਹਾ ਤੋਂ ਬਹੁਤ ਸਾਰੀਆਂ ਈਮੇਲਸ ਆਉਂਦੀਆਂ ਨੇ, ਕਾਲਸ ਆਉਂਦੀਆਂ ਨੇ ਕਿ ਸਰ, ਸਾਡੀ ਜਿਹੜੀ ਫਾਈਲਿੰਗ ਡੇਟ ਹੈ, ਪ੍ਰਾਇਓਰਿਟੀ ਡੇਟ ਹੈ, 2007 ਦੀ ਹੈ, 8 ਦੀ ਹੈ ਜਾਂ 9 ਦੀ ਹੈ, ਜਾਂ F3 categories ਦੇ ਵਿੱਚ 2012 ਹੈ, 13 ਹੈ, 14 ਹੈ, ਜਿਹਨੂੰ ਹਜੇ ਟਾਈਮ ਲੱਗਣਾ ਤੇ ਸਾਡੇ ਜਿਹੜਾ ਮਾਈ ਸਨ ਔਰ ਮਾਈ ਡਾਟਰ, ਉਹਦੀ ਏਜ 21 ਹੋ ਗਈ ਹੈ ਜਾਂ 24 ਹੋ ਗਈ ਹੈ ਜਾਂ ਅਜੇ 18 ਹੈ। ਤਾਂ ਇਹਦਾ ਇੱਕ ਸਿੰਪਲ ਵੇ ਹੈਗਾ ਜਿਹੜਾ ਮੈਂ ਅੱਜ ਇੱਥੇ ਤੁਹਾਨੂੰ ਐਕਸਪਲੇਨ ਕਰੂੰਗਾ। I hope ਕਿ ਤੁਸੀਂ ਇਸ ਗੱਲ ਨੂੰ ਸਮਝ ਲਓਗੇ।
ਆਪਾਂ ਦੋ ਤਰ੍ਹਾਂ ਦੀਆਂ ਕੈਲਕੂਲੇਸ਼ਨਸ ਕਰਾਂਗੇ, ਸਿੰਪਲ ਕੈਲਕੂਲੇਸ਼ਨਸ, ਤੇ ਤੁਸੀਂ ਉਹਦੇ ਨਾਲ ਅੰਡਰਸਟੈਂਡ ਕਰ ਲਓਗੇ। ਬਟ ਜੇ ਤੁਹਾਨੂੰ ਫਿਰ ਵੀ ਕਿਸੇ ਤਰੀਕੇ ਨਾਲ ਨਹੀਂ ਸਮਝ ਆਉਂਦਾ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, make an appointment and you can discuss with me your case. So ਸਭ ਤੋਂ ਪਹਿਲਾਂ ਤੁਸੀਂ Google ਤੇ ਜਾ ਕੇ ਸਰਚ ਕਰਨਾ ਹੈਗਾ greencardpetitions.com। This is the home page ਜਿਹੜਾ ਹੁਣ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਸਭ ਤੋਂ ਪਹਿਲਾਂ ਤੁਸੀਂ ਇਹਦੇ ਇਸ ਲਿੰਕ ਤੇ ਚਾਈਲਡ ਏਜ ਕੈਲਕੂਲੇਟਰ ਤੇ ਜਾਣਾ, ਇਹਨੂੰ ਕਲਿੱਕ ਕਰੋ ਐਂਡ ਇੱਕ ਨਿਊ ਪੇਜ ਓਪਨ ਹੋ ਜਾਏਗਾ। ਬੇਸਿਕਲੀ ਇਸ ਕੈਲਕੂਲੇਸ਼ਨਸ ਲਈ ਚਾਰ ਰਿਕੁਆਇਰਮੈਂਟਸ ਨੇ: date of birth, priority date, approval date and date when petition became current. So date of birth ਬਾਰੇ ਤੁਹਾਨੂੰ ਪਤਾ ਹੈ, ਪ੍ਰਾਇਓਰਿਟੀ ਡੇਟ ਨੂੰ ਫਾਈਲਿੰਗ ਡੇਟ ਵੀ ਕਹਿੰਦੇ ਆ, ਐਂਡ ਅਪਰੂਵਲ ਡੇਟ ਇਹ ਹੁੰਦੀ ਹੈ ਜਦੋਂ USCIS ਤੁਹਾਡੇ ਕੇਸ ਨੂੰ ਅਪਰੂਵ ਕਰਕੇ NVC ਭੇਜਦਾ। And the final is date when petition became current, means ਕਿ ਜਦੋਂ ਤੁਹਾਡੀ ਪ੍ਰਾਇਓਰਿਟੀ ਡੇਟ ਕਰੰਟ ਹੁੰਦੀ ਹੈ ਵੀਜ਼ਾ ਬੁਲੇਟਿਨ ਦੇ ਚਾਰਟ A ਦੇ ਵਿੱਚ। So here we go. Let's say ਇੱਕ ਬੱਚੇ ਦੀ ਏਜ ਹੈਗੀ ਹੈ, ਮੈਂ ਸਿੰਪਲ ਕੈਲਕੂਲੇਸ਼ਨ ਕਰਕੇ ਦੱਸੂਗਾ, ਜਨਵਰੀ 2002, let's say 1 ਜਨਵਰੀ, ਠੀਕ ਹੈ। ਪ੍ਰਾਇਓਰਿਟੀ ਡੇਟ ਜਿਹੜੀ ਹੁਣ ਅੱਜਕੱਲ ਕਰੰਟ ਚੱਲ ਰਹੀ ਸੀ ਪਹਿਲਾਂ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। Let's say February ਸੀ ਕਿਸੇ ਦੀ, 10th February 2006। ਉਹਨਾਂ ਦੀ ਜਿਹੜੀ ਅਪਰੂਵਲ ਡੇਟ ਆ, ਆਪਾਂ ਇਹਨੂੰ 2010 ਤੱਕ ਪਿਕ ਕਰਦੇ ਹਾਂ। Let's say March, okay, fine, 16 March 2010। ਹੁਣ ਇਹ ਜਿਹੜੀਆਂ ਮੈਂ ਡੇਟਸ ਜਾਂ ਬਰਥਡੇਜ਼ ਇਹ ਰੈਂਡਮਲੀ ਯੂਜ਼ ਕਰ just to make you understand calculate ਕਰਦੇ ਆ। ਸੋ ਹੁਣ ਅਸੀਂ ਇਹ ਜਿਹੜੀ ਡੇਟ ਚੈੱਕ ਕਰਨੀ ਹੈ, ਇਹ ਵੀਜ਼ਾ ਬੁਲੇਟਿਨ ਦੇ ਵਿੱਚ ਜਾ ਕੇ ਚੈੱਕ ਕਰਨੀ ਹੈ, ਚਾਰਟ A ਦੇ ਵਿੱਚ। ਇਹ ਵੀਜ਼ਾ ਬੁਲੇਟਿਨ ਦਾ ਕਿਹੜਾ ਹੁੰਦਾ, ਮੈਂ ਉਹ ਵੀ ਤੁਹਾਨੂੰ ਸਮਝਾ ਦੂੰਗਾ। ਸੋ ਅਸੀਂ ਇਹਨੂੰ ਕੈਲਕੂਲੇਟ ਕਰਦੇ ਹਾਂ। Let's say January current ਹੋ ਗਿਆ ਸੀ ਨਵੰਬਰ 2024। ਮੋਸਟਲੀ ਵੀਜ਼ਾ ਬੁਲੇਟਿਨ 10 ਜਾਂ 11 ਤਰੀਕ ਨੂੰ ਆਉਂਦੇ ਆ। ਸੋ ਮੈਂ ਇਹ ਡੇਟਸ ਇਹਦੇ ਚ ਫਿਲ ਕੀਤੀਆਂ ਨੇ so that you can check accordingly and submit it. So the child is eligible. So ਇਹ ਆ ਗਿਆ date of birth, ਇਹ ਆ ਗਈ petition filing date and approval date. So actually ਇਹ ਜਦੋਂ USCIS ਨੇ ਅਪਰੂਵ ਕੀਤੀ ਹੈ, ਉਹ ਟੋਟਲ ਟਾਈਮ ਹੈਗਾ 4 years 1 month and 6 days.
ਐਂਡ ਜਦੋਂ ਡੇਟ ਜਿਹੜੀ ਪਾਈ ਸੀ ਆਪਾਂ ਕਿ ਇਹ ਕਰੰਟ ਕਦੋਂ ਹੋਈ ਸੀ ਚਾਰਟ ਦੇ ਵਿੱਚ, ਉਹ ਇਹ ਡੇਟ ਮੈਂਸ਼ਨ ਕੀਤੀ ਹੈ। ਸੋ ਜਿਹੜੀ ਐਕਚੁਅਲ ਏਜ ਆ ਬੱਚੇ ਦੀ, ਉਹ ਹੈ ਜੀ 22 years 10 months and 9 days, and ਜਿਹੜੀ Child Status Protection Act ਦੇ ਅੰਦਰ ਏਜ ਆਈ ਹੈ 18 years 9 months and 5 days. That means child is eligible, and here we mention. So let's go back and try one more time with the different dates, right? So suppose ਇੱਕ ਬੱਚਾ ਹੈਗਾ, ਉਹਦਾ ਬਰਥਡੇ ਹੈਗਾ 2000 November 20th, right? And the priority date is, let's say, ਹੁਣ ਜਿਹੜੀ ਕਰੰਟ ਹੈ, ਠੀਕ ਹੈ, ਆਪਾਂ ਜੂਨ ਚ ਚੱਲਦੇ ਹਾਂ, ਜੂਨ 2006. Okay, we choose 10th June and approval date is like 2009. ਅੱਛਾ, ਅਪਰੂਵਲ ਡੇਟ ਜਿਹੜੀ ਹੁੰਦੀ ਹੈ, ਇਹ USCIS ਦੀ ਮੈਕਸਿਮਮ ਜਿਹੜੀ ਮੈਂ ਦੇਖੀ ਹੈ, ਉਹ 6, ਕਿਸੇ ਦੀ ਬਹੁਤ ਜ਼ਿਆਦਾ ਲੰਬੀ ਡੇਟ ਦਿਖਾ ਰਹੇ ਆ, ਉਹ ਐਕਚੁਅਲ ਅਪਰੂਵਲ ਡੇਟ ਨਹੀਂ ਹੈ। ਤੁਹਾਨੂੰ ਕੋਈ ਨਾ ਕੋਈ RFE ਉਹਨਾਂ ਨੇ, USCIS ਨੇ ਕਿਹਾ ਹੋਣਾ, ਤਾਂ ਉਸ RFE ਕਰਕੇ ਜਿ ਵਿੱਚ ਵੀ ਕਾਲ ਰਿਕੁਐਸਟ ਫਾਰ ਐਵੀਡੈਂਸ ਤੋਂ ਸਾਡਾ ਕੇਸ ਬਹੁਤ ਡਿਲੇ ਹੋਇਆ ਹੋਣਾ, ਪ੍ਰੋਬੇਬਲੀ ਉਹ ਰੈਵੋਕੇਸ਼ਨ ਤੇ ਵੀ ਚਲਾ ਗਿਆ ਹੋਵੇਗਾ। You have to check it out ਕਿ ਐਕਚੁਅਲ ਓਰੀਜਨਲ ਅਪਰੂਵਲ ਡੇਟ ਕਿਹੜੀ ਹੈ। ਸੋ ਕੇਸ ਅਪਰੂਵ ਹੋਇਆ, let's say, May 1st 2009, and ਇਹ ਸਭ ਨੂੰ ਪਤਾ ਹੈਗਾ ਵੀ ਹੁਣ ਕਰੰਟ ਹੋਇਆ ਹੈਗਾ, ਤਾਂ we will use this March 10th 2025. So here, like, submit ਕੀਤਾ and the child is not eligible, right? So why? So they see, if we go there, date of birth 2000 and petition filing date 2006, approval date I have mentioned, petition pending ਮਤਲਬ USCIS approval time ਜਿਹੜਾ ਸੀ, ਉੱਥੇ ਕਿੰਨੀ ਦੇਰ ਪੈਂਡਿੰਗ ਸੀਗੀ, that was 2 years 10 months and 21 days. Date when petition became current, ਇਹ ਜਿਹੜਾ ਹੁਣ 10th March ਨੂੰ ਕਰੰਟ ਹੋਈ ਹੈ, let's say actual ਉਹਦੀ ਡੇਟ ਜਿਹੜੀ ਏਜ ਬਣਦੀ ਹੈ 24 years 3 months and 20 days, but CSPA age now, like, here's the catch, ਉਹ ਬੱਚਾ ਸਿਰਫ 5 months ਕਰਕੇ ਏਜ ਆਊਟ ਹੋ ਗਿਆ। This is the calculation, you can calculate it. And suppose ਕਰੋ ਇੱਕ ਹੋਰ ਕੁਐਸਚਨ ਹੈ ਕਿ ਸਰ, ਸਾਡੀ ਤਾਂ 2007 ਜਿਹੜੀ ਹੈਗੀ ਹੈ ਪ੍ਰਾਇਓਰਿਟੀ ਡੇਟ ਹੈ ਐਂਡ we don't know ਕਿ ਉਹ ਕਦੋਂ ਕਰੰਟ ਹੋਊਗੀ। Then ਤੁਸੀਂ ਆ ਫੋਰਥ ਜਿਹੜਾ date when petition became current ਹੈ, ਇਹਦੇ ਵਿੱਚ ਤੁਸੀਂ ਪ੍ਰੈਡਿਕਸ਼ਨ ਦੇ ਨਾਲ ਹੀ ਕਰ ਸਕਦੇ ਹੋ, ਠੀਕ ਹੈ, 2007 ਕਦੋਂ ਕਰੰਟ ਹੋ ਸਕਦਾ ਹੈ, ਕੈਲਕੂਲੇਟ ਕਰ ਸਕਦੇ ਹੋ ਉਹਦੇ accordingly. So this is kind of guessing. Guess ਦੇ ਨਾਲ ਹੀ ਸਿਰਫ ਆਈਡੀਆ ਲਗਾ ਸਕਦੇ ਹੋ 6 ਮਹੀਨੇ ਚ। ਮਸਟ ਕਿ ਤੁਸੀਂ ਸਭ ਨੂੰ ਇਹਨੂੰ ਪਹਿਲਾਂ ਹੀ ਕੈਲਕੂਲੇਟ ਕਰਨਾ ਚਾਹੀਦਾ। And one more thing, it's very important. Suppose ਕਈ ਲੋਕੀ ਕਹਿੰਦੇ ਆ ਕਿ ਸਰ, ਸਾਡੇ ਬੱਚੇ ਦੀਆਂ ਫੀਸਾਂ ਪੇ ਹੋ ਗਈਆਂ, ਪਰ ਇੰਟਰਵਿਊ ਦੇ ਵਿੱਚ ਨਾਮ ਨਹੀਂ ਆਇਆ, ਜਾਂ ਸਰ ਉਹ ਇੰਟਰਵਿਊ ਗਏ ਸੀਗੇ ਪਰ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ, ਤਾਂ can we file some appeal? There is no such appeal. If your child is not eligible, then can help you out. Calculations, it doesn't mean ਕਿ ਜੇ ਤੁਹਾਡਾ ਬੱਚਾ ਪਹਿਲਾਂ ਜਦੋਂ welcome letter ਆਇਆ ਸੀ ਉਦੋਂ ਐਲੀਜੀਬਲ ਸੀਗਾ, it doesn't matter. ਸਾਰੀ ਜਿਹੜੀ ਕੈਲਕੂਲੇਸ਼ਨ ਆ, visa officer at the time of interview he calculate ਕਰੂਗਾ ਐਂਡ he will decide ਕਿ ਉਹ ਐਲੀਜੀਬਲ ਹੈ ਜਾਂ ਨਹੀਂ। ਦੇਖੋ, 99.9% ਹੈਗਾ, ਜੇ ਬੱਚਾ ਐਲੀਜੀਬਲ ਹੁੰਦਾ ਤਾਂ ਉਹ ਵੀਜ਼ਾ ਜ਼ਰੂਰ ਦਿੰਦੇ ਆ। 0.1% ਵੀ can say ਕੋਈ ਮਿਸਟੇਕ ਹੋ ਜੇ। ਜੇ ਇਦਾਂ ਦੀ ਕੋਈ ਮਿਸਟੇਕ ਹੁੰਦੀ ਹੈ ਤਾਂ ਆਫੀਸਰ 100% ਤੁਹਾਨੂੰ ਕਾਲ ਕਰਕੇ ਦੁਬਾਰਾ ਕਹੂਗਾ ਕਿ please come. But yes, here is my one request ਕਿ ਜੇ ਤੁਹਾਡਾ ਬੱਚਾ ਐਲੀਜੀਬਲ ਨਹੀਂ ਹੈਗਾ, ਕਰ ਚੁੱਕੇ ਹੋ, so don't waste your money. Mostly parents ਆ ਕੇ ਕਹਿੰਦੇ ਆ, ਨਹੀਂ ਸਰ, ਐਡ ਕਰ ਦਿਓ, ਦੇਖੀ ਜਾਊਗੀ, ਅਸੀਂ ਰਿਕੁਐਸਟ ਕਰ ਲਾਂਗੇ। I understand ਉਹਨਾਂ ਦੇ sentiments, but here's like, so ਉਹਦੇ ਵਿੱਚ ਹੋਰ ਆਪਸ਼ਨਸ ਹੈਗੀਆਂ ਨੇ। ਐਂਡ ਜੇ ਬੱਚਾ ਸਪੋਜ਼ ਨਹੀਂ ਜਾ ਸਕਦਾ, ਸਪੋਜ਼ ਏਜਡ ਆਊਟ ਹੈ, ਤਾਂ you can discuss Ki with your lawyer. ਸੋ ਇਹ ਛੋਟਾ ਜਿਹਾ ਇੱਕ ਵੀਡੀਓ ਸੀਗਾ ਜਸਟ ਟੂ ਕੈਲਕੂਲੇਟ। ਸੋ ਤੁਸੀਂ ਜੇ ਹੋਰ ਜ਼ਿਆਦਾ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਇਸ ਵੈਬਸਾਈਟ ਨੂੰ ਵਿਜ਼ਿਟ ਕਰ ਸਕਦੇ ਹੋ, ਫੇਸਬੁੱਕ ਪੇਜ ਨੂੰ ਫੋਲੋ ਕਰ ਸਕਦੇ ਹੋ, F4 India group ਵੀ ਹੈਗਾ। ਐਂਡ ਟੂ ਬੀ ਓਨੈਸਟ, ਮੈਂ ਕਦੇ ਕਿਸੇ ਨੂੰ ਮਨਾ ਨਹੀਂ ਕਰਦਾ। ਮੈਂ ਹਮੇਸ਼ਾ ਟਰਾਈ ਕਰਦਾ ਕਿ ਕੋਈ ਵੀ ਕਾਲ ਆਵੇ, ਮਿਸ ਨਾ ਹੋਵੇ, but sometimes busy schedule ਕਰਕੇ ਇੰਟਰਵਿਊਜ਼ ਬਹੁਤ ਸਾਰੀਆਂ ਆ ਜਾਂਦੀਆਂ ਨੇ, ਤਾਂ ਹੋ ਸਕਦਾ ਕਿ ਮੈਂ ਕਿਸੇ ਦੀ ਕਾਲ ਨਹੀਂ ਲਵਾਂ ਤਾਂ, ਪਰ ਆਫ ਕੋਰਸ ਮੇਰਾ ਸਟਾਫ ਕਾਲ ਬੈਕ ਜ਼ਰੂਰ ਕਰਦਾ। ਤਾਂ ਮੈਂ ਇਹੀ ਰਿਕੁਐਸਟ ਕਰਦਾ, ਜੇ ਤੁਹਾਡੀ ਕਾਲ ਨਹੀਂ ਪਿਕ ਹੁੰਦੀ ਸਮਹਾਉ, ਤਾਂ ਤੁਸੀਂ please drop a message, WhatsApp message ਕਰ ਸਕਦੇ ਹੋ, ਵੌਇਸ ਮੈਸੇਜ ਲਿਖ ਸਕਦੇ ਹੈਗੇ ਹੋ, ਤੁਸੀਂ ਟੈਕਸਟ ਲਿਖ ਸਕਦੇ ਹੋ। I always try to help everyone, right? ਇਸ ਟੌਪਿਕ ਤੇ ਬਹੁਤ ਸਾਰੀਆਂ ਵੀਡੀਓਜ਼ ਬਣ ਸਕਦੀਆਂ ਨੇ, ਬਟ ਮੈਂ ਇਹਨੂੰ ਥੋੜਾ ਬਰੀਫ ਕੀਤਾ ਹੈਗਾ। ਤੇ if you need more information, please contact me. Thank you and have a good day.